ਪ੍ਰੀਤਮ ਚਰਣੀ ਜੋ ਲਗੇ ਤਿਨ ਕੀ ਨਿਰਮਲ ਸੋਏ। ਪ੍ਰੀਤਮ ਦਾ ਅਰਥ ਹੁੰਦਾ ਹੈ ਪਿਆਰੇ ਵਾਹਿਗੁਰੂ ਅਕਾਲ ਪੁਰਖ ਗੁਰੂ ਦੇ ਚਰਨਾਂ ਨਾਲ ਜਿਹੜਾ ਲੱਗਦਾ ਹੈ। ਚਰਨ ਦਾ ਅਰਥ ਹੈ ਉਹਦੀ ਯਾਦ ਵਿੱਚ ਜੁੜਨਾ। ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਆਉਂਦੇ ਆ ਨਾ ਤੇ ਮਹਾਰਾਜ ਦੇ ਪੀੜ੍ਹੇ ਦੇ ਪਾਵੇ ਘੁੱਟਣ ਲੱਗ ਪੈਂਦੇ ਆ, ਮਹਾਰਾਜ ਇਹ ਤੇਰੇ ਚਰਨ ਘੁੱਟ ਰਹੇ ਆ ਅਸੀਂ। ਗੁਰੂ ਦੇ ਚਰਨ ਲੋਹੇ ਦੇ ਹੁੰਦੇ ਨੇ, ਲੱਕੜ ਦੇ ਹੁੰਦੇ ਨੇ, ਪੱਥਰ ਦੇ ਹੁੰਦੇ ਨੇ? ਨਹੀਂ। ਗੁਰੂ ਦੇ ਚਰਨ ਕੀ ਨੇ? ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਗੁਰੂ ਦਾ ਚਰਨ ਜਿਹੜਾ ਹੈ ਉਹ ਗੁਰੂ ਦਾ ਸ਼ਬਦ ਹੈ। ਇਹ ਗੁਰਬਾਣੀ ਨੇ ਹੀ ਅਰਥ ਕੀਤੇ ਨੇ ਬਾਣੀ ਦੇ। ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਪੱਲੇ ਬੰਨ੍ਹਿਆ, ਭਾਵ ਆਪਣੇ ਮਨ 'ਚ ਵਸਾਇਆ, ਉਹਨਾਂ ਦੇ ਹਿਰਦੇ 'ਚ ਹੀ ਗੁਰੂ ਦੇ ਚਰਨ ਵਸ ਗਏ ਨੇ। ਇਸ ਕਰਕੇ ਮੈਂ ਅਕਸਰ ਬੇਨਤੀ ਕਰਦਾ, ਭਾਈ ਸਾਹਿਬ ਜੀ ਨੇ ਨਾ ਬਾਣੀ ਦੇ ਅਰਥ ਕਰਦਿਆਂ ਭਾਈ ਗੁਰਦਾਸ ਜੀ ਨੇ ਇਹ ਸ਼ਬਦ ਵਰਤਿਆ, ਕਹਿੰਦੇ ਨੇ ਮੇਰੇ ਵਾਸਤੇ ਮੇਰੇ ਗੁਰੂ ਦੀ ਤਸਵੀਰ ਪਤਾ ਕੀ ਹੈ? ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਮੈਂ ਇਸੇ ਕਰਕੇ ਮੁਹਤਾਜ ਨਹੀਂ ਆ ਵੀ ਮੈਨੂੰ ਕੋਈ ਸ਼ੋਭਾ ਸਿੰਘ ਵਰਗਾ ਆਰਟਿਸਟ ਜਿਹੜਾ ਚਿੱਤਰਕਾਰ ਜਿਹੜਾ ਉਹ ਕੋਈ ਤਸਵੀਰ ਘੜ ਕੇ ਦੇਵੇ ਤੇ ਮੈਂ ਵੇਖਾਂ ਤੇ ਗੁਰੂ ਮੈਨੂੰ ਯਾਦ ਆਏ। ਮੇਰੇ ਗੁਰੂ ਦੀ ਤਸਵੀਰ ਤਾਂ ਮੇਰੇ ਕਰਮ ਵਿੱਚ ਉਕਰੀ ਪਈ ਏ, ਕੋਈ ਬੰਦਾ ਮੈਨੂੰ ਉਹਦੇ ਤੋਂ ਦੂਰ ਨਹੀਂ ਕਰ ਸਕਦਾ। ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਮੇਰੇ ਗੁਰੂ ਦੀ ਤਸਵੀਰ ਮੇਰੇ ਅੰਤਰ ਆਤਮੇ ਵਿੱਚ ਪਈ ਏ, ਮੇਰੇ ਖਿਆਲਾਂ ਵਿੱਚ ਏ, ਮੇਰੇ ਵਿਚਾਰਾਂ ਔਰ ਮੇਰੇ ਕਰਮਾਂ ਵਿੱਚ ਹੈ। ਇਸ ਕਰਕੇ ਉਹ ਮੈਨੂੰ ਕਦੇ ਭੁੱਲਦਾ ਹੀ ਨਹੀਂ। ਭਾਵੇਂ ਕਿਸੇ ਚਿੱਤਰਕਾਰ ਦੀ ਤਸਵੀਰ ਸਾਹਮਣੇ ਹੋਵੇ ਚਾਹੇ ਨਾ ਹੋਵੇ, ਮੈਂ ਇੰਨਾ ਮੁਹਤਾਜ ਨਹੀਂ ਆ ਵੀ ਮੈਨੂੰ ਆਪਣੇ ਪਿਆਰੇ ਨੂੰ ਯਾਦ ਕਰਨ ਵਾਸਤੇ ਬਾਹਰ ਦੀ ਕਿਸੇ ਕਲਾਕ੍ਰਿਤੀ ਦਾ ਸਹਾਰਾ ਲੈਣਾ ਪਵੇ। ਉਹ ਪਿਆਰਾ ਤਾਂ ਮੇਰੇ ਸਾਹਾਂ ਦੇ ਵਿੱਚ ਹੈ। ਔਰ ਗੁਰੂ ਨੇ ਵੀ ਆਖਿਆ, ਓ ਭਲਿਆ ਮਾਨਸਾ, ਮੈਨੂੰ ਐਵੇਂ ਕੰਧਾਂ ਤੇ ਹੀ ਨਾ ਟੰਗ ਛੱਡੀਂ, ਇੱਕ ਗੱਲ ਯਾਦ ਰੱਖੀਂ, ਮੈਨੂੰ ਜੇ ਥਾਂ ਦੇਣੀ ਹੋਈ ਨਾ ਤੇ ਆਪਣੇ ਜੀਵਨ ਵਿੱਚ ਦਈਂ। ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ। ਮੈਂ ਤੇਰੇ ਜੀਵਨ ਵਿੱਚ ਰਹਿਣਾ ਚਾਹੁੰਦਾ, ਜੇ ਮੈਨੂੰ ਜਗ੍ਹਾ ਦੇਣੀ ਹੈ ਤੇ ਉੱਥੇ ਦੇਈਂ। ਐਵੇਂ ਪੱਕੀਆਂ ਕੰਧਾਂ ਤੇ ਮੇਰੇ ਕਲਾਕ੍ਰਿਤੀਆਂ ਟੰਗ ਕੇ ਬਹੁਤਾ ਮਾਣ ਨਾ ਕਰਦਾ ਕਰੀਂ ਵੀ ਮੈਂ ਗੁਰੂ ਮਹਾਰਾਜ ਵੇਖੋ ਤੁਹਾਡਾ ਚਿੱਤਰ ਲਾ ਰੱਖਿਆ। ਤੇ ਜੇ ਮੈਂ ਤੇਰੇ ਖਿਆਲਾਂ 'ਚ ਹੀ ਨਾ ਹੋਇਆ, ਜੇ ਮੈਂ ਤੇਰੀ ਸੁਰਤ ਵਿੱਚ ਹੀ ਨਾ ਹੋਇਆ, ਜੇ ਮੈਂ ਤੇਰੇ ਕਰਮਾਂ 'ਚ ਹੀ ਨਾ ਹੋਇਆ, ਸਿੱਖਾ ਜੇ ਤੂੰ ਮੈਨੂੰ ਆਪਣੇ ਜੀਵਨ 'ਚ ਹੀ ਜਗ੍ਹਾ ਨਾ ਦਿੱਤੀ, ਮੈਨੂੰ ਕੰਧਾਂ ਦੀ ਮੁਥਾਜੀ ਵੱਲ ਨਾ ਤੋਰੀਂ, ਮੈਨੂੰ ਸੋਨੇ ਦੇ ਮੰਦਰਾਂ ਦੀ ਮੁਥਾਜੀ ਵਿੱਚ ਨਾ ਪਾਈਂ। ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਮੋਹ ਨਹੀਂ। ਜੇ ਹੁੰਦਾ ਤੇ ਮੈਂ ਆਪਣੀ ਆਨੰਦਪੁਰੀ ਨੂੰ ਉਜੜਨ ਨਾ ਦਿੰਦਾ। ਜੇ ਮੈਨੂੰ ਮੋਹ ਹੁੰਦਾ ਤੇ ਮੈਂ ਆਪਣਾ ਘਰ ਨਾ ਛੱਡਦਾ। ਮੈਨੂੰ ਇਹਨਾਂ ਚੀਜ਼ਾਂ ਨਾਲ ਰਤੀ ਭਰ ਵੀ ਲਗਾਵ ਨਹੀਂ ਹੋ, ਮੈਂ ਤਾਂ ਤੇਰੇ ਜੀਵਨ 'ਚ ਰਹਿਣਾ ਪਸੰਦ ਕਰਦਾ।